ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜ਼ਰੂਰੀ ਨਹੀਂ ਕਿ ਪਿੰਨੀਆਂ ਸਰਦੀ ਵਿੱਚ ਹੀ ਖਾਧੀਆਂ ਜਾਣ। ਅੱਜ ਜਿਹੜੀਆਂ ਆਪਾਂ ਪਿੰਨੀਆਂ ਤਿਆਰ ਕੀਤੀਆਂ ਨੇ, ਉਹ ਸਪੈਸ਼ਲ ਗਰਮੀ ਵਾਲੀਆਂ ਨੇ, ਬਹੁਤ ਜ਼ਿਆਦਾ ਟੇਸਟੀ ਬਣਦੀਆਂ ਨੇ। ਜਦੋਂ ਤੁਸੀਂ ਇੱਕ ਵਾਰ ਬਣਾ ਕੇ ਖਾ ਲੀਆਂ, ਬਾਰ-ਬਾਰ ਬਣਾਇਆ ਕਰੋਗੇ। ਗਰਮੀ ਦਾ ਸਵੇਰ ਸਵੇਰ ਦਾ ਨਾਸ਼ਤਾ ਜਾਂ ਫਿਰ ਸ਼ਾਮ ਦੀ ਭੁੱਖ, ਤੁਸੀਂ ਜਦੋਂ ਮਰਜ਼ੀ ਇਹਨਾਂ ਨੂੰ ਖਾ ਸਕਦੇ ਹੋ। ਬਹੁਤ ਹੀ ਮਜ਼ੇਦਾਰ ਤੇ ਦਾਣੇਦਾਰ ਬਣਦੀਆਂ ਨੇ। ਮਜ਼ੇਦਾਰ ਜੀਆਂ ਪਿੰਨੀਆਂ ਬਣਾਉਣ ਲਈ ਆਪਾਂ 2 ਕੱਪ ਲਵਾਂਗੇ ਕਣਕ ਦਾ ਆਟਾ, ਜਿਹੜਾ ਕਿ ਆਪਾਂ ਰੂਟੀਨ ਵਿੱਚ ਵਰਤਦੇ ਹਾਂ। ਇਹ ਤੁਸੀਂ ਨਾਪ ਹੈ ਜਿਹੜਾ ਉਹ ਕਿਸੇ ਕੌਲੀ ਵਗੈਰਾ ਨਾਲ ਵੀ ਲੈ ਸਕਦੇ ਹੋ, ਪਰ ਜਿਹੜੀ ਵੀ ਚੀਜ਼ ਨਾਲ ਤੁਸੀਂ ਇਹਨੂੰ ਮਿਣੋਗੇ, ਸਾਰਾ ਸਮਾਨ ਆਪਾਂ ਉਸ ਹਿਸਾਬ ਦਾ ਪਾਉਣਾ ਹੈਗਾ, ਇਹ ਗੱਲ ਦਾ ਤੁਸੀਂ ਧਿਆਨ ਰੱਖਿਓ। ਫਿਰ ਅੱਧਾ ਕੱਪ ਲਵਾਂਗੇ ਆਪਾਂ ਸੂਜੀ। ਸੂਜੀ ਤੁਹਾਡੀ ਕੋਈ ਮਰਜ਼ੀ ਹੋਵੇ, ਮੋਟੀ ਹੋਵੇ ਚਾਹੇ ਬਰੀਕ ਹੋਵੇ, ਅੱਧਾ ਕੱਪ ਤੁਸੀਂ ਸੂਜੀ ਲੈ ਲੈਣਾ। ਕੱਪ ਉੱਪਰੋਂ ਜ਼ਿਆਦਾ ਖੁੱਲ੍ਹਾ, ਇਸ ਲਈ ਆਪਾਂ ਅੱਧੇ ਤੋਂ ਥੋੜ੍ਹੀ ਜਿਹੀ ਜ਼ਿਆਦਾ ਲਈ ਹੈਗੀ। ਉਸ ਤੋਂ ਬਾਅਦ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਸਿਰਫ ਇਹਦੇ ਵਿੱਚ ਥੋੜ੍ਹਾ ਜਿਹਾ ਸਮਾਨ ਹੀ ਲੱਗਣਾ ਤੇ ਮਜ਼ੇਦਾਰ ਜਿਹੇ ਲੱਡੂ ਬਣ ਕੇ ਤਿਆਰ ਹੋ ਜਾਣਗੇ। ਫਿਰ ਉਸੇ ਕੱਪ ਦੇ ਨਾਲ ਹੀ ਆਪਾਂ ਦੁੱਧ ਮਿਣਾਂਗੇ। 1.5 ਕੱਪ ਲਿਆ ਆਪਾਂ ਦੁੱਧ। ਦੁੱਧ ਫਰਿੱਜ ਵਿੱਚੋਂ ਲਿਆ ਸੀ, ਜ਼ਿਆਦਾ ਠੰਡਾ ਸੀ, ਇਸ ਲਈ ਆਪਾਂ ਇਹਨੂੰ ਨੋਰਮਲ ਕਰ ਲਾਂਗੇ। ਜੇ ਤੁਹਾਡਾ ਦੁੱਧ ਬਾਹਰ ਪਿਆ ਤਾਂ ਤੁਸੀਂ ਉਹੀ ਲੈ ਲਿਓ, ਉਹਨੂੰ ਗਰਮ ਕਰਨ ਦੀ ਕੋਈ ਜ਼ਰੂਰਤ ਨਹੀਂ। 2 ਚਮਚੇ ਦੇ ਵਿੱਚ ਪਾਵਾਂਗੇ ਆਪਾਂ ਦੇਸੀ ਘਿਓ ਦੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਲਕਾ ਗਰਮ ਜਦੋਂ ਹੀ ਇਹ ਹੋ ਗਿਆ ਤਾਂ ਉਸ ਤੋਂ ਬਾਅਦ ਇਹਨੂੰ ਆਪਾਂ ਟੱਚ ਕਰਕੇ ਦੇਖ ਲਿਆ, ਯਾਨੀ ਕਿ ਅੱਜ ਕੱਲ੍ਹ ਜਿਹੜਾ ਨੋਰਮਲ ਦੁੱਧ ਹੁੰਦਾ ਉਹ ਐਸੇ ਟਾਈਪ ਦਾ ਹੁੰਦਾ, ਤੇ ਇਹਨੂੰ ਆਪਾਂ ਨੀਚੇ ਉਤਾਰ ਲਾਂਗੇ। ਉਸ ਤੋਂ ਬਾਅਦ ਆਪਣਾ ਮਿਕਸ ਕੀਤਾ ਹੋਇਆ ਆਟਾ, ਸੂਜੀ ਤੇ ਕਣਕ ਦਾ ਆਟਾ ਜਿਹਨੂੰ ਆਪਾਂ ਮਿਕਸ ਕੀਤਾ ਸੀ, ਉਹ ਇਹਦੇ ਵਿੱਚ ਮਿਕਸ ਕਰ ਦਾਂਗੇ। ਦੋਨਾਂ ਚੀਜ਼ਾਂ ਨੂੰ ਆਪਾਂ ਇਕੱਠੇ ਕਰ ਦਾਂਗੇ। ਜਿੰਨਾ ਵੀ ਤੁਸੀਂ ਸਮਾਨ ਹੈ ਕਿਸੇ ਵੀ ਕੱਪ ਜਾਂ ਕੌਲੀ ਦੇ ਹਿਸਾਬ ਨਾਲ ਲਿਓ ਤੇ ਉਹਦੇ ਨਾਲ ਸਾਰਾ ਕੁਝ ਪਰਫੈਕਟ ਆਊਗਾ, ਕੋਈ ਵੀ ਚੀਜ਼ ਵੱਧ ਘੱਟ ਨਹੀਂ ਹੋਣੀ। ਚੰਗੀ ਤਰ੍ਹਾਂ ਇਹਨੂੰ ਦੁੱਧ ਦੇ ਵਿੱਚ ਆਪਾਂ ਮਿਕਸ ਕਰ ਦਾਂਗੇ ਤੇ ਨਾ ਜ਼ਿਆਦਾ ਇਹ ਗਾੜਾ ਹੋਊਗਾ ਨਾ ਢਿੱਲਾ ਹੋਊਗਾ। ਦੇਖੋ, ਮਿਕਸ ਕਰਨ ਤੋਂ ਬਾਅਦ ਇਸ ਤਰ੍ਹਾਂ ਦਾ ਹੋ ਜਾਊਗਾ ਤੇ ਇਹਨੂੰ ਢੱਕ ਕੇ ਆਪਾਂ 10 ਮਿੰਟਾਂ ਲਈ ਰੈਸਟ ਤੇ ਰੱਖਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਸੂਜੀ ਪਾਈ ਸੀ। ਸੂਜੀ ਕਰਕੇ ਹੀ ਇਹ ਲੱਡੂ ਹੈ ਜਿਹੜੇ ਦਾਣੇਦਾਰ ਬਣਨਗੇ। ਇਹਨਾਂ ਨੂੰ ਤੁਸੀਂ ਕਣਕ ਦੇ ਆਟੇ ਦੇ ਲੱਡੂ ਵੀ ਕਹਿ ਸਕਦੇ ਹੋ, ਜਾਂ ਜਦੋਂ ਹੀ ਕੋਈ ਪ੍ਰਸ਼ਾਦ ਵਗੈਰਾ ਬਣਾਉਂਦੇ ਆ, ਉਹ ਲੱਡੂ ਚੂਰਮੇ ਵਾਲੇ ਬਣਦੇ ਆ, ਤਾਂ ਇਹਨੂੰ ਤੁਸੀਂ Choorma ladoo ਵੀ ਕਹਿ ਸਕਦੇ ਹੋ। ਉਸ ਤੋਂ ਬਾਅਦ ਹੱਥਾਂ ਤੇ ਥੋੜ੍ਹਾ ਜਿਹਾ ਘਿਓ ਲਗਾ ਲਿਓ, ਚਾਹੇ ਤੁਸੀਂ ਥੋੜ੍ਹਾ ਥੋੜ੍ਹਾ ਪਾਣੀ ਵੀ ਲਗਾ ਸਕਦੇ ਹੋ ਜੇ ਘਿਓ ਨਹੀਂ ਲਗਾਉਣਾ, ਪਰ ਬਿਲਕੁਲ ਥੋੜ੍ਹਾ ਜਿਹਾ। ਤੇ ਆਪਾਂ ਦੇਸੀ ਘਿਓ ਗਰਮ ਰੱਖਿਆ ਹੋਇਆ, ਇਹ ਆਪਾਂ ਦੇਸੀ ਘਿਓ ਦੇ ਵਿੱਚ ਫਰਾਈ ਕਰਾਂਗੇ। ਤੁਸੀਂ ਇੱਥੇ ਤੇਲ ਦੀ ਵਰਤੋਂ ਬਿਲਕੁਲ ਨਾ ਕਰਿਓ। ਉਸ ਤੋਂ ਬਾਅਦ ਹੌਲੀ ਹੌਲੀ ਤੁਸੀਂ ਇਹਨੂੰ ਪਲਟ ਦਿਓ, ਪਰ ਇਹ ਪਤਲੇ ਤੇ ਲੰਬੇ ਹੋਣੇ ਚਾਹੀਦੇ ਆ, ਰਫ ਜੇ ਹੋਣ ਕੋਈ ਗੱਲ ਨਹੀਂ, ਜ਼ਿਆਦਾ ਵਧੀਆ ਬਣਾਉਣ ਦੀ ਕੋਈ ਜ਼ਰੂਰਤ ਨਹੀਂ, ਜਿਵੇਂ ਤੁਸੀਂ ਪਾਓ ਉਸ ਹਿਸਾਬ ਨਾਲ, ਪਰ ਜ਼ਿਆਦਾ ਮੋਟੇ ਨਾ ਬਣਾਇਓ ਕਿਉਂਕਿ ਨਹੀਂ ਤਾਂ ਇਹ ਅੰਦਰੋਂ ਕੱਚੇ ਰਹਿ ਜਾਣਗੇ। ਮੀਡੀਅਮ ਫਲੇਮ ਤੇ ਗੈਸ ਰੱਖਿਓ, ਬਾਅਦ ਵਿੱਚ ਬਿਲਕੁਲ ਸਲੋ ਕਰ ਦਿਓ। ਹੌਲੀ ਹੌਲੀ 8 ਤੋਂ 10 ਮਿੰਟ ਇਹਨੂੰ ਪੱਕਣ ਵਿੱਚ ਲੱਗਣਗੇ।
ਹੌਲੀ ਹੌਲੀ ਆਪਣਾ ਵਧੀਆ ਜਿਹਾ ਇਹ ਕਲਰ ਦੇਣਗੇ। ਫਿਰ ਆਪਾਂ ਇਹਨੂੰ ਕੱਢ ਲਾਂਗੇ। ਜਦੋਂ ਤੁਸੀਂ ਇਹਨਾਂ ਨੂੰ ਦੂਸਰੀ ਵਾਰ ਪਾਓਗੇ, ਉਦੋਂ ਤੁਸੀਂ ਇਹ ਧਿਆਨ ਰੱਖਣਾ, ਗੈਸ ਨੂੰ ਇੱਕ ਵਾਰ ਬੰਦ ਕਰ ਦਿਓ, ਕਿਉਂਕਿ ਤੇਲ ਕਾਫੀ ਗਰਮ ਹੋਊਗਾ, ਇੱਕੋ ਵਾਰ 'ਚ ਜ਼ਿਆਦਾ ਨਹੀਂ ਪੱਕਣੇ ਚਾਹੀਦੇ। ਫਿਰ ਹੌਲੀ ਹੌਲੀ ਪਾਉਂਦੇ ਜਾਇਓ। ਜਦੋਂ ਤੁਸੀਂ ਸਾਰੇ ਪਾਤੇ, ਫਿਰ ਗੈਸ ਨੂੰ ਸਲੋ ਫਲੇਮ ਤੇ ਚਲਾ ਲਿਓ। ਹੌਲੀ ਹੌਲੀ ਪਲਟਿਓ। ਹੌਲੀ ਹੌਲੀ ਜਦੋਂ ਅੰਦਰੋਂ ਪੱਕ ਕੇ ਬਾਹਰੋਂ ਲੇਟ ਕਲਰ ਦੇਣਗੇ, ਤਾਂ ਇਹਦਾ ਮਤਲਬ ਇਹ ਵਧੀਆ ਬਣ ਕੇ ਤਿਆਰ ਹੋ ਗਏ। ਤੁਸੀਂ ਇਹਨਾਂ ਨੂੰ ਬਿਲਕੁਲ ਲਾਸਟ ਤੇ ਖਾ ਕੇ ਵੀ ਦੇਖ ਸਕਦੇ ਹੋ, ਚਾਹੇ ਇਹ ਫਿੱਕੇ ਹੈ ਪਰ ਤੁਹਾਨੂੰ ਪਤਾ ਲੱਗ ਜੂ ਵੀ ਇਹ ਕੱਚੇ ਤਾਂ ਨਹੀਂ। ਉਸ ਤੋਂ ਬਾਅਦ ਸਾਰਿਆਂ ਨੂੰ ਤਿਆਰ ਕਰਕੇ ਆਪਾਂ ਇੱਕ ਸਾਈਡ ਤੇ ਰੱਖ ਲਿਆ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਠੰਡਾ ਕਰ ਲਾਂਗੇ। ਦੇਖੋ, ਇਸ ਤਰ੍ਹਾਂ ਦੇ ਆਪਾਂ ਬਣਾਏ ਸੀ, ਐਨੇ ਕਿ ਇਹ ਮੋਟੇ ਸੀ ਤੇ ਐਨੇ ਹੀ ਲੰਬੇ ਸੀ। ਉਹ ਤੁਸੀਂ ਆਪਣੇ ਹਿਸਾਬ ਨਾਲ ਜਿਵੇਂ ਮਰਜ਼ੀ ਬਣਾ ਲਿਓ, ਪਰ ਜਿੰਨੇ ਤੁਸੀਂ ਪਤਲੇ ਜੇ ਬਣਾਓਗੇ, ਉਹ ਛੇਤੀ ਤਿਆਰ ਹੋ ਜਾਣਗੇ। ਫਿਰ ਇਹਨਾਂ ਨੂੰ ਆਪਾਂ ਤੋੜ ਮਰੋੜ ਲਵਾਂਗੇ, ਵਿੱਚੋਂ ਇਹ ਚੰਗੀ ਤਰ੍ਹਾਂ ਪੱਕ ਗਏ ਤੇ ਆਪਾਂ ਚੈੱਕ ਕਰ ਲਿਆ ਸੀ। ਉਸ ਤੋਂ ਬਾਅਦ ਇਹਨੂੰ ਛੋਟੇ ਛੋਟੇ ਪੀਸਾਂ ਦੇ ਵਿੱਚ ਆਪਾਂ ਕਰ ਲਾਂਗੇ। ਦੇਸੀ ਘਿਓ ਦੇ ਲੱਡੂ ਕਹਿ ਲਓ ਜਾਂ ਤੁਸੀਂ ਪਿੰਨੀਆਂ ਕਹਿ ਲਓ, ਸਿੰਪਲ ਆਟੇ ਤੋਂ ਤਿਆਰ ਹੋਈਆਂ ਨੇ। ਮਰਜ਼ੀ ਦਾ ਸਾਰਾ ਆਪਾਂ ਸਮਾਨ ਪਾਵਾਂਗੇ। ਬੱਚਿਆਂ ਨੂੰ ਸਕੂਲ ਦੇ ਟਿਫਨ ਵਿੱਚ ਵੀ ਦੇ ਸਕਦੇ ਹੋ, ਜਾਂ ਜਦੋਂ ਵੀ ਕੋਈ ਘਰ ਦੇ ਆਪਣੇ ਮੈਂਬਰ ਬਾਹਰ ਕੰਮ ਲਈ ਜਾਂਦੇ ਆ ਤਾਂ ਤੁਸੀਂ ਉਹਨਾਂ ਦੇ ਟਿਫਨ ਵਿੱਚ ਦੇ ਸਕਦੇ ਹੋ। ਆਰਾਮ ਨਾਲ ਚਾਹ ਵਗੈਰਾ ਨਾਲ ਖਾ ਲੈਣਗੇ। 15-20 ਦਿਨਾਂ ਤੱਕ ਇਹਨਾਂ ਨੂੰ ਕੁਝ ਵੀ ਨਹੀਂ ਹੁੰਦਾ। ਗਰਮੀ ਦਾ ਮੌਸਮ ਹੈ, ਬਸ ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਕਿਸੇ ਠੰਡੀ ਜਗ੍ਹਾ ਤੇ ਰੱਖ ਲਿਓ। ਉਸ ਤੋਂ ਬਾਅਦ ਜੱਗ ਵਿੱਚ ਥੋੜ੍ਹੇ ਥੋੜ੍ਹੇ ਪਾਉਂਦੇ ਜਾਵਾਂਗੇ ਤੇ 1-2 ਮਿੰਟਾਂ ਲਈ ਲਗਾਤਾਰ ਆਪਾਂ ਇਹਨੂੰ ਗ੍ਰਾਈਂਡ ਕਰਦੇ ਜਾਵਾਂਗੇ ਤੇ ਆਪਾਂ ਵਧੀਆ ਜਿਹਾ ਚੂਰਮਾ ਤਿਆਰ ਕਰਕੇ ਇੱਕ ਸਾਈਡ ਤੇ ਰੱਖ ਲਿਆ। ਬਹੁਤ ਹੀ ਮਜ਼ੇਦਾਰ ਇਹ ਲੱਡੂ ਤਿਆਰ ਹੁੰਦੇ ਨੇ ਸਿੰਪਲ ਤਰੀਕੇ ਦੇ ਨਾਲ। ਰੈਸਪੀ ਵਧੀਆ ਲੱਗੀ ਜਾਂਦੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਤੁਸੀਂ ਜ਼ਰੂਰ ਜਾਇਓ। ਮਜ਼ੇਦਾਰ ਚੂਰਮਾ ਕਰ ਲਿਆ ਤਿਆਰ। ਹੁਣ ਆਪਾਂ ਲਿਆ ਥੋੜ੍ਹਾ ਜਿਹਾ ਦੇਸੀ ਘਿਓ, ਅੱਧੀ ਕੁ ਕੜਛੀ ਲਈ ਹੈ। ਜਿਹੜਾ ਕੜਾਈ ਵਿੱਚ ਬਾਕੀ ਘਿਓ ਸੀ, ਉਹ ਆਪਾਂ ਸਾਰਾ ਬਾਹਰ ਕੱਢ ਲਿਆ। ਉਸੇ ਕੜਾਈ ਦੀ ਵਰਤੋਂ ਕਰਾਂਗੇ, ਹੋਰ ਭਾਂਡਾ ਵਗੈਰਾ ਲੈਣ ਦੀ ਕੋਈ ਜ਼ਰੂਰਤ ਨਹੀਂ। ਇਹਨੂੰ ਆਪਾਂ ਹਲਕਾ ਗਰਮ ਕਰ ਲਿਆ। ਮਰਜ਼ੀ ਦੇ ਪਾਵਾਂਗੇ ਡਰਾਈ ਫਰੂਟ ਆਪਾਂ ਥੋੜ੍ਹੇ ਜਿਹੇ ਕਾਜੂ, ਬਦਾਮ, ਪਿਸਤੇ ਤੇ ਮਗਜ਼ ਇਹਦੇ ਵਿੱਚ ਤੁਸੀਂ ਜ਼ਰੂਰ ਪਾਇਓ। ਥੋੜ੍ਹਾ ਜਿਹਾ ਆਪਾਂ ਪਾਇਆ ਸੁੱਕਾ ਨਾਰੀਅਲ, ਜਿਹਨੂੰ ਆਪਾਂ ਗ੍ਰੇਟ ਕਰ ਲਿਆ ਸੀ। ਜਦੋਂ ਹੀ ਹਲਕੇ ਜਿਹੇ ਰੋਸਟ ਹੋ ਗਏ, ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਚੂਰਮਾ ਪਾਤਾ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਜਦੋਂ ਹੀ ਤੁਸੀਂ ਇਹ ਚੂਰਮਾ ਪਾ ਦੋਗੇ, ਨਾਲ ਦੀ ਨਾਲ ਹੀ ਗੈਸ ਨੂੰ ਬੰਦ ਕਰ ਦਿਓ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਹੱਥਾਂ ਦੇ ਨਾਲ ਟੱਚ ਕਰਕੇ ਦੇਖ ਲਿਓ, ਇਹ ਹਲਕਾ ਗਰਮ ਹੋਣਾ ਚਾਹੀਦਾ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ 1 ਕੱਪ ਬੂਰਾ ਖੰਡ। ਜੇ ਮਿੱਠਾ ਤੁਹਾਨੂੰ ਘੱਟ ਪਸੰਦ ਹੈ ਤਾਂ ਤੁਸੀਂ 3-4 ਚਮਚੇ ਇਹਦੇ ਵਿੱਚ ਹੋਰ ਘੱਟ ਪਾ ਦਿਓ। ਚੰਗੀ ਤਰ੍ਹਾਂ ਮਿਕਸ ਕਰ ਲਿਓ। ਗੈਸ ਇੱਥੇ ਬਿਲਕੁਲ ਬੰਦ ਹੈ, ਇਸ ਗੱਲ ਦਾ ਧਿਆਨ ਰੱਖਿਓ। ਉਸ ਤੋਂ ਬਾਅਦ ਕੜਾਈ ਨੂੰ ਨੀਚੇ ਉਤਾਰ ਲਿਓ। ਥੋੜ੍ਹਾ ਜਿਹਾ ਆਪਾਂ ਸੌਂਫ ਤੇ ਇਲਾਇਚੀ ਦਾ ਪਾਊਡਰ ਪਾ ਦਾਂਗੇ, ਇਹਦੇ ਨਾਲ ਟੇਸਟ ਬੜਾ ਹੀ ਵਧੀਆ ਆਉਂਦਾ। ਸਾਰੀਆਂ ਚੀਜ਼ਾਂ ਮਿਕਸ ਕਰਨ ਤੋਂ ਬਾਅਦ ਹੱਥਾਂ ਨਾਲ ਜ਼ਿਆਦਾ ਦਬਾ ਦਬਾ ਕੇ ਤੁਸੀਂ ਇਹ ਲੱਡੂ ਤਿਆਰ ਕਰਨੇ ਆ। ਥੋੜ੍ਹਾ ਜਿਹਾ ਇਹਨਾਂ ਨੂੰ ਜ਼ਿਆਦਾ ਦਬਾਉਣਾ ਪਊਗਾ।
ਬਹੁਤ ਹੀ ਮਜ਼ੇਦਾਰ ਜੇ Choorma ladoo ਜਾਂ ਫਿਰ ਆਟੇ ਦੀਆਂ ਮਜ਼ੇਦਾਰ ਪਿੰਨੀਆਂ ਬਣ ਕੇ ਤਿਆਰ ਨੇ। ਜਦੋਂ ਵੀ ਤੁਹਾਡਾ ਦਿਲ ਕਰੇ, ਇਹਨੂੰ ਬਣਾ ਕੇ ਤੁਸੀਂ ਝਟਪਟ ਖਾ ਸਕਦੇ ਹੋ। ਜਿੰਨਾ ਕੁ ਸਮਾਨ ਤੁਹਾਡੀ ਮਰਜ਼ੀ ਹੈ ਪਾਉਣਾ ਚਾਹੋ, ਉਸ ਹਿਸਾਬ ਨਾਲ ਤੁਸੀਂ ਪਾ ਲਿਓ, ਫਿਰ ਵੀ ਬਹੁਤ ਜ਼ਿਆਦਾ ਮਜ਼ੇਦਾਰ ਤੇ ਟੇਸਟੀ ਬਣਨਗੇ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਕਿਉਂਕਿ ਗਰਮੀ ਦਾ ਮੌਸਮ ਹੈ, ਸ਼ਾਮ ਦੇ ਸਮੇਂ ਬੱਚਿਆਂ ਨੂੰ ਭੁੱਖ ਜ਼ਰੂਰ ਲੱਗਦੀ ਹੈ ਤੇ ਇਹੋ ਜਿਹੀਆਂ ਹੈਲਦੀ ਚੀਜ਼ਾਂ ਬਣਾ ਕੇ ਘਰ ਵਿੱਚ ਰੱਖੋਗੇ ਤਾਂ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੁੰਦੀਆਂ ਨੇ ਤੇ ਨਾਲੇ ਬੱਚੇ ਇਹਨਾਂ ਨੂੰ ਟਿਫਨ ਵਿੱਚ ਵੀ ਲਿਜਾ ਸਕਦੇ ਨੇ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ।